ਆਮ ਆਦਮੀ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸੈਟਿੰਗ ਹੋ ਗਈ ਆ। ਬੀਜੇਪੀ ਅਤੇ ਆਪ ਨੇ ਆਪਸ 'ਚ ਤਾਰਾਂ ਜੋੜ ਲਈਆਂ ਨੇ। ਕਾਂਗਰਸੀਆਂ ਨੂੰ ਫਸਾਉਣ ਦੇ ਲਈ ਕਿਵੇਂ ਐਕਟਿਵ ਹੋਈ ਹੈ ਆਮ ਆਦਮੀ ਪਾਰਟੀ ਤੇ ਬੀਜੇਪੀ, ਇਹ ਗੱਲ ਹੁਣ ਸਾਹਮਣੇ ਆਈ ਹੈ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਇਹ ਇਲਜ਼ਾਮ ਕਾਂਗਰਸ ਦੇ ਨੇ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬੀਤੀ ਕੱਲ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਦੀ ਗ੍ਰਿਫਤਾਰੀ ਹੋਈ ਹੈ। ਉਸ ਗ੍ਰਿਫਤਾਰੀ ਤੋਂ ਬਾਅਦ ਲਗਾਤਾਰ ਇਸ ਗੱਲ ਦੇ ਉੱਤੇ ਚਰਚਾ ਛਿੜ ਗਈ ਹੈ ਕਿ ਕੀ ਜਿਹੜਾ ਈਡੀ ਨੇ ਗ੍ਰਿਫਤਾਰ ਕੀਤਾ, ਉਸ ਤੋਂ ਪਹਿਲਾਂ ਵਿਜੀਲੈਂਸ ਇਸ ਕੇਸ ਦੇ ਵਿੱਚ ਹੱਥ ਧੋ ਕੇ ਪਿੱਛੇ ਪਈ ਸੀ। ਵਿਜੀਲੈਂਸ ਵੀ ਕਰੋੜਾਂ ਦਾ ਘਪਲਾ ਦੱਸ ਕੇ 2 ਲੱਖ ਦਾ ਚਲਾਨ ਪੇਸ਼ ਕਰਦੀ ਹੈ। ਇਸ ਸਭ ਕਾਸੇ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਸਨ। ਇਸੇ ਦਰਮਿਆਨ ਸਾਬਕਾ ਸਿੱਖਿਆ ਮੰਤਰੀ ਪ੍ਰਗਟ ਸਿੰਘ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਪ੍ਰਗਟ ਸਿੰਘ ਕਹਿੰਦੇ ਕਿ ਦੋਵੇਂ ਧਿਰਾਂ ਰਲ ਗਈਆਂ ਨੇ, ਭਾਵ ਬੀਜੇਪੀ ਤੇ ਆਮ ਆਦਮੀ ਪਾਰਟੀ 'ਚ ਸੈਟਿੰਗ ਹੋ ਗਈ ਹੈ। ਮੋਦੀ ਤੇ ਭਗਵੰਤ ਮਾਨ ਰਲ ਚੁੱਕੇ ਨੇ, ਇਹ ਸਾਰੀ ਖੇਡ ਰਲ ਕੇ ਖੇਡੀ ਜਾ ਰਹੀ ਹੈ।
ਪਹਿਲਾਂ ਵਿਜੀਲੈਂਸ ਨੇ ਇਹ ਗੱਲ ਕਹੀ ਸੀ ਕਿ 2000 ਕਰੋੜ ਰੁਪਏ ਦਾ ਘੁਟਾਲਾ, ਤੁਹਾਨੂੰ ਯਾਦ ਹੋਣਾ, ਤੇ ਚਲਾਨ ਪਤਾ ਕਿੰਨੇ ਦਾ ਦਿੱਤਾ? 2 ਲੱਖ ਰੁਪਏ ਦਾ। ਔਰ ਪਿਓਰਲੀ ਜਿਹੜਾ ਆ ਵੈਂਡੇਟਾ ਹੈਗਾ, ਔਰ ਜਿਹਦੇ ਵਿੱਚ ਆਮ ਆਦਮੀ ਪਾਰਟੀ ਔਰ ਬੀਜੇਪੀ ਰਲ ਕੇ ਜਿਹੜਾ ਕਾਂਗਰਸ ਦੇ ਜਿਹੜੇ ਵੀ ਚੰਗੇ ਲੀਡਰਸ ਹੈਗੇ ਆ, ਉਹਨਾਂ ਨੂੰ ਟਾਰਗੇਟ ਕਰ ਰਹੇ ਆ, ਤਾਂ ਕਿ ਔਰ ਜਿਹੜੇ ਮਿਲ ਜਾਂਦੇ ਆ ਉਹਨਾਂ ਨੂੰ ਫਿਰ ਸਾਈਡ ਤੋਂ ਕੱਢ ਦਿੱਤਾ ਜਾਂਦਾ।
ਪਰ ਅਧਿਕਾਰੀ ਵੱਲੋਂ ਇੱਕ ਵੱਡੀ ਸਟੇਟਮੈਂਟ ਦੇਣਾ, ਤੁਸੀਂ ਉਹਨੂੰ ਕਹਿ ਰਹੇ ਹੋ ਕਿ ਸਿਰਫ 2 ਲੱਖ।
ਨਹੀਂ, ਅਸੀਂ ਬੇਸਿਕਲੀ ਚੈਲੰਜ ਕਰਾਂਗੇ ਇਸ ਗੱਲ ਨੂੰ। ਅਸੀਂ ਜਿੱਥੇ ਜਿੱਥੇ ਵੀ ਲੀਗਲੀ ਔਰ ਅਦਰਵਾਈਜ਼ ਪਬਲਿਕ ਪਲੇਟਫਾਰਮ ਤੇ ਬਿਲਕੁਲ ਇਹਨੂੰ ਚੈਲੰਜ ਕਰਾਂਗੇ, ਕਿਉਂਕਿ ਇਹ ਪਿਓਰਲੀ ਅਸਲੀ ਗੱਲ ਹੈ ਕਿ ਜਿਹੜਾ ਸਰਕਾਰ ਜਿਹੜੀ ਆ ਉਹ ਬਿਲਕੁਲ ਧੱਕਾ ਕਰ ਰਹੀ ਹੈ।
ਪ੍ਰਗਟ ਜੀ, ਕੀ ਗੱਲਬਾਤ ਹੋਈ? ਤੁਸੀਂ ਉਹਨਾਂ ਅੰਦਰ ਵੀ ਮਿਲੇ ਆਪਣੇ ਸਾਥੀ ਨਾਲ?
ਨਹੀਂ, ਅੰਦਰ ਨਹੀਂ ਮਿਲਣ ਨਹੀਂ ਦਿੱਤਾ ਕਿਸੇ ਨੂੰ।
ਨਹੀਂ ਗੱਲਬਾਤ ਅਧਿਕਾਰੀ ਬੋਲੇ ਕੁਝ ਤੁਹਾਡੇ ਨਾਲ?
ਨਹੀਂ, ਕਿਸੇ ਨੂੰ ਮਿਲਣ ਨਹੀਂ।
ਗੱਲਬਾਤ ਕੀਤੀ ਇਹਨਾਂ ਨੇ ਅਧਿਕਾਰੀ?
ਨਹੀਂ, ਉਹ ਕਹਿੰਦੇ ਤੁਸੀਂ ਨਹੀਂ ਮਿਲ ਸਕਦੇ, ਅਸੀਂ ਮੈਡੀਕਲ ਕਰਾ ਰਹੇ ਹੈਗੇ ਆ। ਤੇ ਉਹਨਾਂ ਨੇ ਦੱਸਿਆ ਕਿ ਜਿਹੜਾ ਇਹ ਐਕਟ ਹੈਗਾ ਇਹ ਲਾਇਆ ਹੈਗਾ, ਔਰ ਜਿਹੜੇ ਅਸੀਂ ਕਿਹਾ ਵੀ ਸਾਨੂੰ ਡਾਕੂਮੈਂਟਸ ਪ੍ਰੋਵਾਈਡ ਕਰ ਦਿਓ ਤਾਂ ਕਿ ਅਸੀਂ ਇਹਦਾ ਜਿਹੜਾ ਲੀਗਲੀ ਅਪੋਜ਼ ਕਰਾਂਗੇ।
ਭਾਰਤ ਭੂਸ਼ਣ ਆਸ਼ੂ ਦੀ ਤਬੀਅਤ ਠੀਕ ਹੈ?
ਹਾਂ, ਨਹੀਂ, ਬਿਲਕੁਲ ਠੀਕ ਹੈ, he is good in good spirit, ਕੋਈ ਇਹੋ ਜਿਹੀ ਗੱਲ ਨਹੀਂ।
ਤੇ ਹੁਣ ਉਹਨਾਂ ਨੂੰ ਇੱਥੋਂ ਦੇ ਕਿੱਥੇ ਲਿਜਾਇਆ ਜਾਵੇਗਾ ਮੈਡੀਕਲ ਕਰਵਾ ਕੇ, ਕੁਝ ਜਾਣਕਾਰੀ?
ਮੇਰਾ ਖਿਆਲ ਹੈ ਕਿ ਇਹਨਾਂ ਨੂੰ ਜਿਹੜਾ ਹੁਣ ਤਾਂ ਉੱਥੇ ਹੀ ਰੱਖਿਆ ਜਾਊਗਾ, ਔਰ ਸਵੇਰੇ ਮੈਨੂੰ ਲੱਗਦਾ ਕਿ ਜਿਹੜਾ ਹੈਗਾ ਮੇਰਾ ਖਿਆਲ ਰਿਮਾਂਡ ਲਈ ਪੇਸ਼ ਕੀਤਾ ਜਾਊਗਾ।
ਚੰਡੀਗੜ੍ਹ ਮੋਹਾਲੀ।
ਉਸ 2 ਲੱਖ ਰੁਪਏ ਦੀ, ਸਿਰਫ 2 ਲੱਖ ਰੁਪਏ ਦੀ, ਉਹ ਵੀ ਠੇਕੇਦਾਰਾਂ ਦੇ ਉੱਤੇ, ਉਹ ਵੀ ਕਿਸੇ ਭਾਰਤ ਭੂਸ਼ਣ ਆਸ਼ੂ ਤੇ ਨਹੀਂ, ਠੇਕੇਦਾਰਾਂ ਤੇ 2 ਲੱਖ ਰੁਪਏ ਦਾ ਚਲਾਨ ਜਿਹੜਾ ਉਹ ਪੇਸ਼ ਕੀਤਾ।
ਤਾਂ ਤੁਸੀਂ ਆਪਣੇ ਕੰਨਾਂ ਨਾਲ ਸੁਣ ਲਿਆ ਕਿ ਕਿਸ ਤਰ੍ਹਾਂ ਨਾਲ ਪ੍ਰਗਟ ਸਿੰਘ ਨੇ ਬੜਾ ਵੱਡਾ ਤੇ ਗੰਭੀਰ ਇਲਜ਼ਾਮ ਲਗਾਇਆ ਕਿ ਵਾਕਈ ਆਮ ਆਦਮੀ ਪਾਰਟੀ ਤੇ ਬੀਜੇਪੀ ਦੀ ਸੈਟਿੰਗ ਹੋਈ ਹੈ, ਕਿਉਂਕਿ ਦਿਖਦਾ ਤਾਂ ਇੰਝ ਹੀ ਹੈ ਕਿ ਇੱਕ ਪਾਸੇ ਪਹਿਲਾਂ ਵਿਜੀਲੈਂਸ ਹੱਥ ਪੱਲੇ ਮਾਰਦੀ ਹੈ ਤੇ ਚਲਾਨ ਕਰੋੜਾਂ ਦਾ ਘਪਲਾ ਕਹਿ ਕੇ 2 ਲੱਖ ਦਾ ਪੇਸ਼ ਕਰਦੀ ਹੈ, ਤੇ ਹੁਣ ਈਡੀ ਅਚਾਨਕ ਭਾਰਤ ਭੂਸ਼ਣ ਆਸ਼ੂ ਨੂੰ ਗ੍ਰਿਫਤਾਰ ਕਰ ਕੇ ਲੈ ਜਾਂਦੀ ਹੈ। ਇੱਕ ਏਜੰਸੀ ਸੂਬੇ ਦੀ ਸਰਕਾਰ ਦੇ ਅਧੀਨ ਚੱਲਦੀ ਹੈ, ਸੂਬੇ ਦੀ ਸਰਕਾਰ ਦੀ ਹੈ, ਦੂਜੀ ਜਿਹੜੀ ਹੈ ਉਹ ਸੰਘੀ ਸਰਕਾਰ ਭਾਵ ਕੇਂਦਰ ਸਰਕਾਰ ਦੇ ਅਧੀਨ ਚੱਲਦੀ ਹੈ। ਇਹ ਹੁਣ ਮਸਲਾ ਕਿੱਧਰ ਜਾਂਦਾ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਉੱਤੇ ਆਮ ਆਦਮੀ ਪਾਰਟੀ ਇਹ ਇਲਜ਼ਾਮ ਲਾਉਂਦੀ ਹੈ ਕਿ ਉਹ ਸਾਡੇ ਨਾਲ ਵੈਂਡੇਟਾ ਪੋਲਿਟਿਕਸ ਕਰਦੀ ਹੈ, ਕਾਂਗਰਸ ਕਹਿੰਦੀ ਹੈ ਕਿ ਇਹ ਰਲ ਕੇ ਕਰਦੇ ਨੇ। ਪੰਜਾਬ ਦੀ ਸਿਆਸਤ ਉਥਲ-ਪੁਥਲ ਤੇ ਗੁੰਝਲਦਾਰ ਜਿਹੜੀ ਆ ਉਹ ਹੋ ਚੁੱਕੀ ਹੈ। ਪ੍ਰਗਟ ਸਿੰਘ ਦੇ ਇਹਨਾਂ ਇਲਜ਼ਾਮਾਂ ਦਾ ਜਵਾਬ ਦੇਖਦੇ ਹਾਂ ਕਿ ਆਮ ਆਦਮੀ ਪਾਰਟੀ ਦੀ ਤਰਫੋਂ ਕਦੋਂ ਤੇ ਕਿਵੇਂ ਆਉਂਦਾ ਹੈ।